ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ 'ਚ 15 ਸਾਲ ਰਹਿਣ ਮਗਰੋਂ ਪੰਜਾਬੀ ਪਰਿਵਾਰ ਡਿਪੋਰਟ। ਸੱਚ ਸਾਹਮਣੇ ਆਇਆ ਤਾਂ ਰੌਂਗਟੇ ਖੜ੍ਹੇ ਹੋ ਗਏ। ਅੱਜ ਦੀ ਇਹ ਕਹਾਣੀ ਸਿਰਫ ਇੱਕ ਖਬਰ ਨਹੀਂ ਹੈ, ਬਲਕਿ ਹਰ ਉਸ ਪੰਜਾਬੀ ਲਈ ਇੱਕ ਚੇਤਾਵਨੀ ਹੈ ਜੋ ਵਿਦੇਸ਼ਾਂ ਦੀ ਧਰਤੀ ਤੇ ਪੱਕੇ ਹੋਣ ਦੇ ਸੁਪਨੇ ਵੇਖ ਰਿਹਾ ਹੈ ਜਾਂ ਉੱਥੇ ਕੱਚੇ ਤੌਰ ਤੇ ਰਹਿ ਰਿਹਾ ਹੈ। ਕਲਪਨਾ ਕਰੋ ਕਿ ਤੁਸੀਂ ਆਪਣੀ ਜਵਾਨੀ ਦੇ 15 ਸਾਲ ਇੱਕ ਅਜਿਹੇ ਦੇਸ਼ ਨੂੰ ਦੇ ਦਿੱਤੇ ਜਿੱਥੇ ਤੁਸੀਂ ਦਿਨ-ਰਾਤ ਮਿਹਨਤ ਕੀਤੀ, ਆਪਣਾ ਖੂਨ ਪਸੀਨਾ ਇੱਕ ਕੀਤਾ ਅਤੇ ਇੱਕ-ਇੱਕ ਡਾਲਰ ਜੋੜ ਕੇ ਆਪਣਾ ਆਸ਼ਿਆਨਾ ਬਣਾਇਆ। ਪਰ ਫਿਰ ਇੱਕ ਦਿਨ ਅਚਾਨਕ ਤੁਹਾਡੇ ਦਰਵਾਜ਼ੇ ਤੇ ਦਸਤਕ ਹੁੰਦੀ ਹੈ ਅਤੇ ਤੁਹਾਡੀ ਸਾਰੀ ਦੁਨੀਆ ਤਾਸ਼ ਦੇ ਪੱਤਿਆਂ ਵਾਂਗ ਖਿੱਲਰ ਜਾਂਦੀ ਹੈ। ਇਹ ਕਹਾਣੀ ਹੈ ਜਲੰਧਰ ਦੇ ਨੇੜਲੇ ਇੱਕ ਪਿੰਡ ਤੋਂ ਗਏ ਉਸ ਪਰਿਵਾਰ ਦੀ, ਜਿਨ੍ਹਾਂ ਨੇ ਅਮਰੀਕਾ ਵਿੱਚ ਆਪਣੀ ਜ਼ਿੰਦਗੀ ਦੇ ਸਭ ਤੋਂ ਸੁਨਹਿਰੀ ਸਾਲ ਬਿਤਾਏ। ਬੱਚਿਆਂ ਨੂੰ ਅਮਰੀਕੀ ਸਕੂਲਾਂ ਵਿੱਚ ਪੜ੍ਹਾਇਆ, ਵੱਡੀਆਂ ਗੱਡੀਆਂ ਅਤੇ ਆਲੀਸ਼ਾਨ ਘਰ ਬਣਾਏ। ਪਰ ਕਾਨੂੰਨ ਦੇ ਇੱਕ ਪੇਚ ਨੇ ਉਹਨਾਂ ਨੂੰ ਮੁੜ ਉਸੇ ਥਾਂ ਲਿਆ ਖੜ੍ਹਾ ਕੀਤਾ ਜਿੱਥੋਂ ਉਹ 15 ਸਾਲ ਪਹਿਲਾਂ ਤੁਰੇ ਸਨ। ਜਦੋਂ ਇਸ ਪਰਿਵਾਰ ਦੇ ਡਿਪੋਰਟ ਹੋਣ ਦਾ ਅਸਲ ਸੱਚ ਸਾਹਮਣੇ ਆਇਆ, ਤਾਂ ਸੁਣਨ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਇਹ ਸਿਰਫ ਕਿਸਮਤ ਦੀ ਮਾਰ ਨਹੀਂ ਸੀ, ਬਲਕਿ ਇੱਕ ਅਜਿਹੀ ਗਲਤੀ ਸੀ ਜਿਸ ਨੂੰ ਸਮਾਂ ਰਹਿੰਦੇ ਸੁਧਾਰਿਆ ਜਾ ਸਕਦਾ ਸੀ, ਪਰ ਲਾਪਰਵਾਹੀ ਅਤੇ ਗਲਤ ਸਲਾਹਾਂ ਨੇ ਸਭ ਕੁਝ ਤਬਾਹ ਕਰ ਦਿੱਤਾ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਉਸ ਦਰਦਨਾਕ ਸਫ਼ਰ ਦਾ ਹਿੱਸਾ ਬਣਾਵਾਂਗੇ ਜੋ ਸ਼ੁਰੂ ਤਾਂ ਅਮਰੀਕਨ ਡ੍ਰੀਮ ਤੋਂ ਹੋਇਆ ਸੀ, ਪਰ ਖਤਮ ਇੱਕ ਭਿਆਨਕ ਸੁਪਨੇ ਵਾਂਗ ਹੋਇਆ, ਜਿਸ ਵਿੱਚ ਸਾਨੂੰ ਇਹ ਸਿੱਖਣ ਨੂੰ ਮਿਲੇਗਾ ਕਿ ਵਿਦੇਸ਼ਾਂ ਵਿੱਚ ਸਿਰਫ ਪੈਸਾ ਕਮਾਉਣਾ ਹੀ ਕਾਫੀ ਨਹੀਂ ਹੁੰਦਾ, ਬਲਕਿ ਕਾਗਜ਼ੀ ਕਾਰਵਾਈ ਅਤੇ ਕਾਨੂੰਨ ਦੀ ਪਾਲਣਾ ਉਸ ਤੋਂ ਵੀ ਕਿਤੇ ਵੱਧ ਜ਼ਰੂਰੀ ਹੈ। ਇਹ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਵਾਂਗ ਇਸ ਪਰਿਵਾਰ ਦੇ ਮੁਖੀ, ਜਿਸ ਦਾ ਨਾਮ ਸੁਖਵਿੰਦਰ ਸਿੰਘ ਹੈ, ਉਸਨੇ ਅਮਰੀਕਾ ਜਾਣ ਦਾ ਸੁਪਨਾ ਵੇਖਿਆ ਸੀ। 15 ਸਾਲ ਪਹਿਲਾਂ ਜਦੋਂ ਉਹ ਪੰਜਾਬ ਤੋਂ ਰਵਾਨਾ ਹੋਇਆ ਸੀ, ਤਾਂ ਉਸ ਦੇ ਮਨ ਵਿੱਚ ਸਿਰਫ ਇੱਕ ਹੀ ਜਨੂੰਨ ਸੀ ਕਿ ਕਿਵੇਂ ਨਾ ਕਿਵੇਂ ਅਮਰੀਕਾ ਪਹੁੰਚ ਕੇ ਆਪਣੇ ਪਰਿਵਾਰ ਦੀ ਗਰੀਬੀ ਦੂਰ ਕਰਨੀ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਸੰਵਾਰਨਾ ਹੈ। ਉਸ ਸਮੇਂ ਰਸਤੇ ਆਸਾਨ ਨਹੀਂ ਸਨ। ਏਜੰਟਾਂ ਦੇ ਧੱਕੇ ਚੜ੍ਹ ਕੇ, ਕਈ ਮੁਲਕਾਂ ਦੀਆਂ ਸਰਹੱਦਾਂ ਟੱਪ ਕੇ, ਭੁੱਖੇ ਪਿਆਸੇ ਰਹਿ ਕੇ ਅਤੇ ਮੌਤ ਨੂੰ ਨੇੜਿਓਂ ਵੇਖ ਕੇ ਉਹ ਅਮਰੀਕਾ ਦੀ ਧਰਤੀ ਤੇ ਪਹੁੰਚਿਆ ਸੀ। ਸ਼ੁਰੂਆਤੀ ਦਿਨਾਂ ਵਿੱਚ ਉਸਨੇ ਉਹ ਕੰਮ ਕੀਤੇ ਜੋ ਸ਼ਾਇਦ ਉਹ ਪੰਜਾਬ ਵਿੱਚ ਕਦੇ ਨਾ ਕਰਦਾ। ਭਾਂਡੇ ਮਾਂਜਣੇ, ਸਟੋਰਾਂ ਤੇ ਸਫਾਈ ਕਰਨੀ ਅਤੇ ਦਿਨ-ਰਾਤ ਬਿਨਾਂ ਛੁੱਟੀ ਦੇ ਕੰਮ ਕਰਨਾ।
ਹੌਲੀ-ਹੌਲੀ ਉਸਨੇ ਆਪਣੀ ਪਤਨੀ ਅਤੇ ਬੱਚੇ ਨੂੰ ਵੀ ਉੱਥੇ ਸੱਦ ਲਿਆ। ਜਦੋਂ ਪਰਿਵਾਰ ਇਕੱਠਾ ਹੋ ਗਿਆ ਤਾਂ ਲੱਗਿਆ ਕਿ ਸਭ ਕੁਝ ਠੀਕ ਹੋ ਜਾਵੇਗਾ। ਉਹਨਾਂ ਨੇ ਸੋਚਿਆ ਕਿ ਅਮਰੀਕਾ ਵਰਗੇ ਦੇਸ਼ ਵਿੱਚ ਜੇਕਰ ਤੁਸੀਂ ਚੁੱਪਚਾਪ ਕੰਮ ਕਰਦੇ ਰਹੋ ਅਤੇ ਕਿਸੇ ਨਾਲ ਲੜਾਈ ਝਗੜਾ ਨਾ ਕਰੋ, ਤਾਂ ਤੁਹਾਨੂੰ ਕੋਈ ਨਹੀਂ ਪੁੱਛਦਾ। ਇਸੇ ਸੋਚ ਦੇ ਸਹਾਰੇ ਉਹਨਾਂ ਨੇ ਸਾਲ ਦਰ ਸਾਲ ਬਿਤਾ ਦਿੱਤੇ। ਉਹ ਹਰ ਰੋਜ਼ ਡਰ ਦੇ ਸਾਏ ਹੇਠ ਜਿਉਂਦੇ ਸਨ, ਪਰ ਡਾਲਰਾਂ ਦੀ ਚਮਕ ਅਤੇ ਬੱਚਿਆਂ ਦੇ ਚੰਗੇ ਭਵਿੱਖ ਦੀ ਆਸ ਨੇ ਉਸ ਡਰ ਨੂੰ ਦਬਾ ਦਿੱਤਾ ਸੀ। ਉਹਨਾਂ ਨੇ ਸੋਚਿਆ ਕਿ ਸ਼ਾਇਦ ਕਦੇ ਕੋਈ ਐਮਨੈਸਟੀ ਆਵੇਗੀ ਜਾਂ ਕੋਈ ਕਾਨੂੰਨ ਬਦਲੇਗਾ ਅਤੇ ਉਹ ਪੱਕੇ ਹੋ ਜਾਣਗੇ। ਇਹ ਉਮੀਦ ਹੀ ਉਹਨਾਂ ਦੀ ਜ਼ਿੰਦਗੀ ਦਾ ਆਧਾਰ ਬਣ ਗਈ ਸੀ, ਜਿਸ ਨੇ ਉਹਨਾਂ ਨੂੰ 15 ਸਾਲ ਤੱਕ ਸੰਘਰਸ਼ ਕਰਨ ਦੀ ਹਿੰਮਤ ਦਿੱਤੀ। ਪਰ ਉਹ ਇਹ ਭੁੱਲ ਗਏ ਸਨ ਕਿ ਕਾਨੂੰਨ ਦੀਆਂ ਨਜ਼ਰਾਂ ਵਿੱਚ ਭਾਵਨਾਵਾਂ ਦੀ ਕੋਈ ਕਦਰ ਨਹੀਂ ਹੁੰਦੀ, ਸਿਰਫ਼ ਦਸਤਾਵੇਜ਼ ਬੋਲਦੇ ਹਨ। ਸਮਾਂ ਬੀਤਦਾ ਗਿਆ ਅਤੇ ਸੁਖਵਿੰਦਰ ਸਿੰਘ ਦਾ ਪਰਿਵਾਰ ਅਮਰੀਕੀ ਰੰਗ ਵਿੱਚ ਰੰਗਿਆ ਗਿਆ। ਉਹਨਾਂ ਨੇ ਕੈਲੀਫੋਰਨੀਆ ਦੇ ਇੱਕ ਸ਼ਹਿਰ ਵਿੱਚ ਆਪਣਾ ਸੋਹਣਾ ਘਰ ਲੈ ਲਿਆ। ਬੱਚੇ ਫਰਾਟੇਦਾਰ ਅੰਗਰੇਜ਼ੀ ਬੋਲਣ ਲੱਗੇ ਅਤੇ ਘਰ ਵਿੱਚ ਖੁਸ਼ਹਾਲੀ ਆ ਗਈ। 15 ਸਾਲਾਂ ਵਿੱਚ ਬੰਦਾ ਇੱਕ ਜਗ੍ਹਾ ਨਾਲ ਇੰਨਾ ਜੁੜ ਜਾਂਦਾ ਹੈ ਕਿ ਉਸ ਨੂੰ ਆਪਣਾ ਪਿਛਲਾ ਪਿੰਡ ਅਤੇ ਗਲੀਆਂ ਬੇਗਾਨੀਆਂ ਲੱਗਣ ਲੱਗ ਪੈਂਦੀਆਂ ਹਨ। ਉਹਨਾਂ ਦੇ ਬੱਚੇ, ਜੋ ਅਮਰੀਕਾ ਵਿੱਚ ਹੀ ਵੱਡੇ ਹੋਏ ਸਨ, ਲਈ ਪੰਜਾਬ ਸਿਰਫ਼ ਇੱਕ ਕਹਾਣੀ ਸੀ ਜੋ ਉਹਨਾਂ ਦੇ ਮਾਪੇ ਸੁਣਾਉਂਦੇ ਸਨ, ਹਕੀਕਤ ਨਹੀਂ। ਪਰਿਵਾਰ ਨੇ ਆਪਣੀ ਮਿਹਨਤ ਨਾਲ ਟਰੱਕਾਂ ਦਾ ਕਾਰੋਬਾਰ ਸ਼ੁਰੂ ਕਰ ਲਿਆ ਸੀ ਅਤੇ ਸਮਾਜ ਵਿੱਚ ਵੀ ਚੰਗੀ ਇੱਜ਼ਤ ਬਣਾ ਲਈ ਸੀ। ਗੁਰਦੁਆਰਾ ਸਾਹਿਬ ਜਾਣਾ, ਵੀਕਐਂਡ ਤੇ ਦੋਸਤਾਂ ਨਾਲ ਪਾਰਟੀਆਂ ਕਰਨੀਆਂ ਅਤੇ ਸ਼ਾਪਿੰਗ ਮਾਲਾਂ ਵਿੱਚ ਘੁੰਮਣਾ, ਇਹ ਸਭ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣ ਗਿਆ ਸੀ। ਪਰ ਇਸ ਚਮਕ-ਦਮਕ ਦੇ ਪਿੱਛੇ ਇੱਕ ਕਾਲਾ ਸੱਚ ਇਹ ਸੀ ਕਿ ਉਹਨਾਂ ਕੋਲ ਅਜੇ ਵੀ ਪੱਕੇ ਕਾਗਜ਼ ਨਹੀਂ ਸਨ। ਉਹ ਸਿਰਫ਼ ਵਰਕ ਪਰਮਿਟ ਜਾਂ ਅਸਾਈਲਮ ਦੇ ਕੇਸਾਂ ਦੇ ਸਹਾਰੇ ਸਮਾਂ ਲੰਘਾ ਰਹੇ ਸਨ। ਉਹ ਹਮੇਸ਼ਾ ਇਹ ਸੋਚ ਕੇ ਦਿਲ ਨੂੰ ਤਸੱਲੀ ਦੇ ਲੈਂਦੇ ਸਨ ਕਿ ਉਹਨਾਂ ਦਾ ਵਕੀਲ ਕੇਸ ਲੜ ਰਿਹਾ ਹੈ ਅਤੇ ਜਲਦੀ ਹੀ ਗ੍ਰੀਨ ਕਾਰਡ ਮਿਲ ਜਾਵੇਗਾ। ਪਰ ਅਸਲ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਕੇਸ ਵਿੱਚ ਕੀ ਚੱਲ ਰਿਹਾ ਹੈ। ਕਈ ਵਾਰ ਅਸੀਂ ਵਕੀਲਾਂ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦੇ ਹਾਂ ਅਤੇ ਖੁਦ ਜਾਗਰੂਕ ਨਹੀਂ ਹੁੰਦੇ। ਇਹ ਗਲਤੀ ਸੁਖਵਿੰਦਰ ਸਿੰਘ ਤੋਂ ਹੋਈ। ਉਸਨੇ ਕਦੇ ਵੀ ਅਦਾਲਤ ਦੀ ਕਾਰਵਾਈ ਨੂੰ ਗੰਭੀਰਤਾ ਨਾਲ ਨਹੀਂ ਲਿਆ ਅਤੇ ਸੋਚਿਆ ਕਿ ਜਿਵੇਂ ਪਿਛਲੇ ਸਾਲ ਲੰਘ ਗਏ, ਉਵੇਂ ਹੀ ਅਗਲੇ ਸਾਲ ਵੀ ਲੰਘ ਜਾਣਗੇ। ਇਹ ਅਣਗਹਿਲੀ ਹੀ ਬਾਅਦ ਵਿੱਚ ਇੱਕ ਵੱਡੇ ਤੂਫਾਨ ਦਾ ਰੂਪ ਧਾਰਨ ਕਰ ਗਈ, ਜਿਸ ਨੇ ਉਹਨਾਂ ਦੀ ਹੱਸਦੀ ਵਸਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ।
ਫਿਰ ਉਹ ਕਾਲਾ ਦਿਨ ਚੜ੍ਹਿਆ ਜਿਸ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਕਰ ਦਿੱਤਾ। ਇੱਕ ਸਵੇਰ ਜਦੋਂ ਪਰਿਵਾਰ ਅਜੇ ਸੁੱਤਾ ਹੀ ਪਿਆ ਸੀ, ਤਾਂ ਅਚਾਨਕ ਬਾਹਰ ਪੁਲਿਸ ਦੀਆਂ ਗੱਡੀਆਂ ਦੇ ਸਾਇਰਨ ਅਤੇ ਦਰਵਾਜ਼ੇ ਤੇ ਜ਼ੋਰਦਾਰ ਦਸਤਕ ਨੇ ਸਭ ਨੂੰ ਜਗਾ ਦਿੱਤਾ। ਜਦੋਂ ਸੁਖਵਿੰਦਰ ਨੇ ਦਰਵਾਜ਼ਾ ਖੋਲ੍ਹਿਆ, ਤਾਂ ਸਾਹਮਣੇ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਆਈਸ ਦੇ ਅਧਿਕਾਰੀ ਖੜ੍ਹੇ ਸਨ। ਉਸ ਪਲ ਸੁਖਵਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੀ ਡਿਪੋਰਟੇਸ਼ਨ ਦੇ ਆਰਡਰ ਸਾਲਾਂ ਪਹਿਲਾਂ ਜਾਰੀ ਹੋ ਚੁੱਕੇ ਸਨ, ਪਰ ਉਹ ਅਦਾਲਤ ਵਿੱਚ ਪੇਸ਼ ਨਹੀਂ ਹੋਏ ਸਨ, ਜਿਸ ਕਰਕੇ ਹੁਣ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਬੱਚਿਆਂ ਦੀਆਂ ਚੀਕਾਂ ਅਤੇ ਪਤਨੀ ਦੇ ਹੰਝੂਆਂ ਨੇ ਘਰ ਦਾ ਮਾਹੌਲ ਗਮਗੀਨ ਕਰ ਦਿੱਤਾ। ਜਿਸ ਘਰ ਨੂੰ ਉਹਨਾਂ ਨੇ ਬੜੇ ਚਾਵਾਂ ਨਾਲ ਸਜਾਇਆ ਸੀ, ਅੱਜ ਉਹੀ ਘਰ ਉਹਨਾਂ ਨੂੰ ਓਪਰਾ ਲੱਗ ਰਿਹਾ ਸੀ। ਅਧਿਕਾਰੀਆਂ ਨੇ ਉਹਨਾਂ ਨੂੰ ਸਮਾਨ ਬੰਨ੍ਹਣ ਦਾ ਵੀ ਬਹੁਤਾ ਸਮਾਂ ਨਹੀਂ ਦਿੱਤਾ। ਸੋਚੋ ਉਸ ਮਾਨਸਿਕ ਹਾਲਤ ਬਾਰੇ ਜਦੋਂ ਤੁਸੀਂ ਆਪਣੇ ਹੀ ਬਣਾਏ ਘਰ ਵਿੱਚੋਂ ਅਪਰਾਧੀਆਂ ਵਾਂਗ ਕੱਢੇ ਜਾ ਰਹੇ ਹੋਵੋ। ਗੁਆਂਢੀ, ਜਿਨ੍ਹਾਂ ਨਾਲ ਉਹ ਪਿਛਲੇ ਕਈ ਸਾਲਾਂ ਤੋਂ ਰਹਿ ਰਹੇ ਸਨ, ਖਿੜਕੀਆਂ ਵਿੱਚੋਂ ਝਾਕ ਰਹੇ ਸਨ, ਪਰ ਕੋਈ ਮਦਦ ਲਈ ਅੱਗੇ ਨਹੀਂ ਆ ਸਕਦਾ ਸੀ। ਇਹ ਉਹ ਸਮਾਂ ਸੀ ਜਦੋਂ ਸਾਰੀ ਦੌਲਤ, ਸਾਰੀਆਂ ਗੱਡੀਆਂ ਅਤੇ ਬੈਂਕ ਬੈਲੈਂਸ ਧਰੇ ਦੇ ਧਰੇ ਰਹਿ ਗਏ। ਸਿਰਫ ਕਾਨੂੰਨ ਦਾ ਇੱਕ ਕਾਗਜ਼ ਉਹਨਾਂ ਦੀ 15 ਸਾਲਾਂ ਦੀ ਮਿਹਨਤ ਤੇ ਭਾਰੀ ਪੈ ਗਿਆ ਸੀ। ਬੱਚੇ, ਜੋ ਕਦੇ ਭਾਰਤ ਨਹੀਂ ਗਏ ਸਨ, ਹੈਰਾਨ ਸਨ ਕਿ ਉਹਨਾਂ ਨਾਲ ਇਹ ਕੀ ਹੋ ਰਿਹਾ ਹੈ। ਉਹਨਾਂ ਲਈ ਅਮਰੀਕਾ ਹੀ ਉਹਨਾਂ ਦਾ ਦੇਸ਼ ਸੀ, ਪਰ ਅੱਜ ਉਹੀ ਦੇਸ਼ ਉਹਨਾਂ ਨੂੰ ਬੇਗਾਨਾ ਕਰ ਰਿਹਾ ਸੀ। ਡਿਟੈਂਸ਼ਨ ਸੈਂਟਰ ਵਿੱਚ ਬਿਤਾਏ ਦਿਨ ਕਿਸੇ ਨਰਕ ਤੋਂ ਘੱਟ ਨਹੀਂ ਸਨ। ਉੱਥੇ ਪਹੁੰਚ ਕੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹ ਇਕੱਲੇ ਨਹੀਂ ਹਨ। ਉੱਥੇ ਸੈਂਕੜੇ ਹੋਰ ਪੰਜਾਬੀ ਅਤੇ ਹੋਰ ਮੁਲਕਾਂ ਦੇ ਲੋਕ ਵੀ ਸਨ, ਜੋ ਇਸੇ ਤਰ੍ਹਾਂ ਸਾਲਾਂ ਤੋਂ ਰਹਿ ਰਹੇ ਸਨ, ਪਰ ਹੁਣ ਵਾਪਸੀ ਦੀ ਉਡੀਕ ਵਿੱਚ ਸਨ। ਜੇਲ੍ਹ ਦੀਆਂ ਉਹ ਠੰਡੀਆਂ ਕੰਧਾਂ ਅਤੇ ਬੇਵਸੀ ਦਾ ਆਲਮ ਬਿਆਨ ਨਹੀਂ ਕੀਤਾ ਜਾ ਸਕਦਾ। ਸੁਖਵਿੰਦਰ ਨੇ ਆਪਣੇ ਵਕੀਲ ਨੂੰ ਫੋਨ ਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸੱਚਾਈ ਇਹ ਸਾਹਮਣੇ ਆਈ ਕਿ ਵਕੀਲ ਨੇ ਉਹਨਾਂ ਨੂੰ ਝੂਠੇ ਲਾਰਿਆਂ ਵਿੱਚ ਰੱਖਿਆ ਸੀ। ਅਸਲ ਵਿੱਚ ਉਹਨਾਂ ਦੀ ਅਸਾਈਲਮ ਦੀ ਅਰਜ਼ੀ ਸਾਲਾਂ ਪਹਿਲਾਂ ਰੱਦ ਹੋ ਚੁੱਕੀ ਸੀ ਅਤੇ ਜੱਜ ਨੇ ਡਿਪੋਰਟੇਸ਼ਨ ਦੇ ਹੁਕਮ ਦੇ ਦਿੱਤੇ ਸਨ। ਵਕੀਲ ਨੇ ਪੈਸੇ ਬਣਾਉਣ ਦੇ ਚੱਕਰ ਵਿੱਚ ਇਹ ਗੱਲ ਉਹਨਾਂ ਤੋਂ ਲੁਕਾ ਕੇ ਰੱਖੀ ਅਤੇ ਅਪੀਲਾਂ ਪਾਉਣ ਦਾ ਡਰਾਮਾ ਕਰਦਾ ਰਿਹਾ। ਜਦੋਂ ਇਹ ਸੱਚ ਸਾਹਮਣੇ ਆਇਆ, ਤਾਂ ਸੁਖਵਿੰਦਰ ਨੂੰ ਆਪਣੇ ਆਪ ਤੇ ਬਹੁਤ ਗੁੱਸਾ ਆਇਆ ਕਿ ਉਸਨੇ ਅੱਖਾਂ ਬੰਦ ਕਰਕੇ ਕਿਉਂ ਭਰੋਸਾ ਕੀਤਾ। ਉਹ ਸੋਚਦਾ ਰਿਹਾ ਕਿ ਕਾਸ਼ ਉਸਨੇ ਕਾਨੂੰਨੀ ਕਾਗਜ਼ਾਤਾਂ ਵੱਲ ਥੋੜ੍ਹਾ ਧਿਆਨ ਦਿੱਤਾ ਹੁੰਦਾ ਜਾਂ ਕਿਸੇ ਦੂਜੇ ਵਕੀਲ ਤੋਂ ਸਲਾਹ ਲਈ ਹੁੰਦੀ। ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ।
"ਅਬ ਪਛਤਾਏ ਹੋਤ ਕਿਆ, ਜਬ ਚਿੜੀਆ ਚੁਗ ਗਈ ਖੇਤ।" ਇਹ ਕਹਾਵਤ ਉਹਨਾਂ ਤੇ ਬਿਲਕੁਲ ਢੁਕਦੀ ਸੀ। ਡਿਟੈਂਸ਼ਨ ਸੈਂਟਰ ਵਿੱਚ ਹਰ ਪਲ ਇੱਕ ਸਦੀ ਵਾਂਗ ਬੀਤ ਰਿਹਾ ਸੀ, ਜਿੱਥੇ ਨਾ ਚੰਗਾ ਖਾਣਾ ਸੀ ਅਤੇ ਨਾ ਹੀ ਸੌਣ ਲਈ ਚੰਗੀ ਜਗ੍ਹਾ। ਸਭ ਤੋਂ ਵੱਡਾ ਦਰਦ ਇਹ ਸੀ ਕਿ ਪਰਿਵਾਰ ਨੂੰ ਅਲੱਗ-ਅਲੱਗ ਰੱਖਿਆ ਗਿਆ ਸੀ, ਜਿਸ ਨਾਲ ਉਹਨਾਂ ਦਾ ਮਾਨਸਿਕ ਤਣਾਅ ਹੋਰ ਵੱਧ ਗਿਆ ਸੀ। ਇਹ ਸਥਿਤੀ ਸਾਨੂੰ ਸਿਖਾਉਂਦੀ ਹੈ ਕਿ ਵਿਦੇਸ਼ਾਂ ਵਿੱਚ ਸਿਰਫ਼ ਕੰਮ ਵਿੱਚ ਹੀ ਰੁੱਝੇ ਰਹਿਣਾ ਕਾਫ਼ੀ ਨਹੀਂ, ਬਲਕਿ ਆਪਣੇ ਕਾਨੂੰਨੀ ਰੁਤਬੇ ਪ੍ਰਤੀ ਹਮੇਸ਼ਾ ਸੁਚੇਤ ਰਹਿਣਾ ਚਾਹੀਦਾ ਹੈ। ਆਖਿਰਕਾਰ ਉਹ ਦਿਨ ਵੀ ਆ ਗਿਆ ਜਦੋਂ ਉਹਨਾਂ ਨੂੰ ਜਹਾਜ਼ ਵਿੱਚ ਬਿਠਾ ਕੇ ਵਾਪਸ ਭਾਰਤ ਭੇਜ ਦਿੱਤਾ ਗਿਆ। ਜਹਾਜ਼ ਵਿੱਚ ਬੈਠਦਿਆਂ ਹੀ ਪਿਛਲੇ 15 ਸਾਲਾਂ ਦੀ ਫਿਲਮ ਅੱਖਾਂ ਅੱਗੇ ਘੁੰਮ ਗਈ। ਜਦੋਂ ਉਹ ਅਮਰੀਕਾ ਆਏ ਸਨ ਤਾਂ ਅੱਖਾਂ ਵਿੱਚ ਸੁਪਨੇ ਸਨ, ਪਰ ਹੁਣ ਜਦੋਂ ਵਾਪਸ ਜਾ ਰਹੇ ਸਨ ਤਾਂ ਅੱਖਾਂ ਵਿੱਚ ਸਿਰਫ਼ ਹੰਝੂ ਸਨ। ਸਭ ਤੋਂ ਵੱਧ ਤਰਸ ਉਹਨਾਂ ਬੱਚਿਆਂ ਤੇ ਆ ਰਿਹਾ ਸੀ ਜਿਨ੍ਹਾਂ ਦਾ ਇਸ ਸਭ ਵਿੱਚ ਕੋਈ ਕਸੂਰ ਨਹੀਂ ਸੀ। ਉਹ ਅਮਰੀਕਨ ਕਲਚਰ ਵਿੱਚ ਪਲੇ ਸਨ, ਉਹਨਾਂ ਦੇ ਦੋਸਤ, ਸਕੂਲ ਅਤੇ ਯਾਦਾਂ ਸਭ ਉੱਥੇ ਹੀ ਰਹਿ ਗਈਆਂ ਸਨ। ਜਦੋਂ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਿਆ ਤਾਂ ਹਵਾ ਵਿੱਚ ਉਹ ਪੁਰਾਣੀ ਮਹਿਕ ਤਾਂ ਸੀ, ਪਰ ਮਨ ਵਿੱਚ ਉਹ ਪਹਿਲਾਂ ਵਾਲਾ ਚਾਅ ਨਹੀਂ ਸੀ। ਰਿਸ਼ਤੇਦਾਰ ਲੈਣ ਤਾਂ ਆਏ ਸਨ, ਪਰ ਸਭ ਦੇ ਚਿਹਰਿਆਂ ਤੇ ਹਮਦਰਦੀ ਦੇ ਨਾਲ-ਨਾਲ ਸਵਾਲੀਆ ਨਿਸ਼ਾਨ ਵੀ ਸਨ। ਪਿੰਡ ਪਹੁੰਚ ਕੇ ਸਭ ਤੋਂ ਵੱਡੀ ਚੁਣੌਤੀ ਸਮਾਜ ਦਾ ਸਾਹਮਣਾ ਕਰਨਾ ਸੀ। ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਸਨ। "ਵੇਖੋ, ਆ ਗਏ ਅਮਰੀਕਾ ਵਾਲੇ ਵਾਪਸ, ਕੀ ਖੱਟਿਆ 15 ਸਾਲਾਂ ਵਿੱਚ?" ਅਜਿਹੇ ਤਾਅਨੇ ਉਹਨਾਂ ਦੇ ਜ਼ਖ਼ਮਾਂ ਤੇ ਲੂਣ ਛਿੜਕਣ ਦਾ ਕੰਮ ਕਰਦੇ ਸਨ। ਆਰਥਿਕ ਨੁਕਸਾਨ ਤਾਂ ਹੋਇਆ ਹੀ ਸੀ, ਕਿਉਂਕਿ ਅਮਰੀਕਾ ਵਾਲਾ ਸਭ ਕੁਝ ਵਿਕ ਗਿਆ ਸੀ ਜਾਂ ਜ਼ਬਤ ਹੋ ਗਿਆ ਸੀ ਅਤੇ ਇੱਥੇ ਆ ਕੇ ਜ਼ੀਰੋ ਤੋਂ ਸ਼ੁਰੂਆਤ ਕਰਨੀ ਪੈ ਰਹੀ ਸੀ। ਬੱਚਿਆਂ ਨੂੰ ਇੱਥੋਂ ਦੇ ਸਕੂਲਾਂ ਅਤੇ ਮਾਹੌਲ ਵਿੱਚ ਢਲਣ ਲਈ ਬਹੁਤ ਮੁਸ਼ਕਿਲਾਂ ਆ ਰਹੀਆਂ ਸਨ। ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਸਨ। ਇਹ ਵਾਪਸੀ ਸਿਰਫ਼ ਸਰੀਰਕ ਨਹੀਂ ਸੀ, ਬਲਕਿ ਮਾਨਸਿਕ ਤੌਰ ਤੇ ਵੀ ਇੱਕ ਬਹੁਤ ਵੱਡਾ ਝਟਕਾ ਸੀ, ਜਿਸ ਨੇ ਪੂਰੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ ਸੀ। ਇਸ ਘਟਨਾ ਦਾ ਸਭ ਤੋਂ ਦਰਦਨਾਕ ਅਤੇ ਹੈਰਾਨ ਕਰਨ ਵਾਲਾ ਪਹਿਲੂ ਇਹ ਸੀ ਕਿ ਜਦੋਂ ਸੁਖਵਿੰਦਰ ਸਿੰਘ ਨੇ ਭਾਰਤ ਆ ਕੇ ਆਪਣੇ ਪੁਰਾਣੇ ਕਾਗਜ਼ਾਤਾਂ ਦੀ ਜਾਂਚ ਪੜਤਾਲ ਕਰਵਾਈ, ਤਾਂ ਇੱਕ ਹੋਰ ਸੱਚ ਸਾਹਮਣੇ ਆਇਆ, ਜਿਸ ਨੇ ਸਭ ਦੇ ਰੌਂਗਟੇ ਖੜ੍ਹੇ ਕਰ ਦਿੱਤੇ। ਪਤਾ ਲੱਗਾ ਕਿ ਜਿਸ ਏਜੰਟ ਰਾਹੀਂ ਉਹ ਪਹਿਲੀ ਵਾਰ ਅਮਰੀਕਾ ਗਏ ਸਨ, ਉਸਨੇ ਉਹਨਾਂ ਦੀ ਪਛਾਣ, ਆਈਡੈਂਟਿਟੀ ਦੀ ਵਰਤੋਂ ਕਰਕੇ ਪਹਿਲਾਂ ਹੀ ਕਈ ਗਲਤ ਕੰਮ ਕੀਤੇ ਹੋਏ ਸਨ, ਜਿਸ ਕਰਕੇ ਉਹਨਾਂ ਦਾ ਰਿਕਾਰਡ ਪਹਿਲੇ ਦਿਨ ਤੋਂ ਹੀ ਸਰਕਾਰ ਦੀਆਂ ਨਜ਼ਰਾਂ ਵਿੱਚ ਸ਼ੱਕੀ ਸੀ। ਇਸ ਤੋਂ ਇਲਾਵਾ ਅਮਰੀਕਾ ਵਿੱਚ ਜਿਸ ਵਕੀਲ ਨੂੰ ਉਹ ਰੱਬ ਮੰਨਦੇ ਸਨ, ਉਸਨੇ ਕਦੇ ਉਹਨਾਂ ਦੀ ਫਾਈਲ ਸਹੀ ਢੰਗ ਨਾਲ ਲਗਾਈ ਹੀ ਨਹੀਂ ਸੀ। ਉਸ ਵਕੀਲ ਦੇ ਖਿਲਾਫ਼ ਪਹਿਲਾਂ ਹੀ ਕਈ ਧੋਖਾਧੜੀ ਦੇ ਕੇਸ ਚੱਲ ਰਹੇ ਸਨ, ਜਿਨ੍ਹਾਂ ਬਾਰੇ ਸੁਖਵਿੰਦਰ ਨੂੰ ਕੋਈ ਜਾਣਕਾਰੀ ਨਹੀਂ ਸੀ।
ਇਹ ਖੁਲਾਸਾ ਹੋਣ ਤੇ ਸੁਖਵਿੰਦਰ ਨੂੰ ਲੱਗਾ ਕਿ ਉਸ ਦੇ 15 ਸਾਲਾਂ ਦੀ ਮਿਹਨਤ ਕਿਸੇ ਕੁਦਰਤੀ ਆਫਤ ਨੇ ਨਹੀਂ, ਬਲਕਿ ਇਨਸਾਨੀ ਲਾਲਚ ਅਤੇ ਧੋਖੇ ਨੇ ਬਰਬਾਦ ਕੀਤੀ ਹੈ। ਜੇਕਰ ਉਹ ਥੋੜ੍ਹਾ ਜਿਹਾ ਜਾਗਰੂਕ ਹੁੰਦਾ, ਇੰਟਰਨੈਟ ਤੇ ਆਪਣੇ ਕੇਸ ਦਾ ਸਟੇਟਸ ਚੈੱਕ ਕਰਦਾ ਰਹਿੰਦਾ ਜਾਂ ਕਿਸੇ ਦੂਜੇ ਮਾਹਿਰ ਦੀ ਰਾਏ ਲੈਂਦਾ, ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਇਹ ਸੱਚਾਈ ਜਾਣ ਕੇ ਪਰਿਵਾਰ ਦਾ ਦੁੱਖ ਹੋਰ ਵੀ ਡੂੰਘਾ ਹੋ ਗਿਆ, ਕਿਉਂਕਿ ਇਹ ਸਿਰਫ਼ ਕਿਸਮਤ ਦਾ ਖੇਡ ਨਹੀਂ ਸੀ, ਬਲਕਿ ਇੱਕ ਸਾਜ਼ਿਸ਼ ਅਤੇ ਅਣਗਹਿਲੀ ਦਾ ਨਤੀਜਾ ਸੀ। ਇਹ ਗੱਲ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਅਸੀਂ ਅਕਸਰ ਦੂਜਿਆਂ ਤੇ ਅੰਨ੍ਹਾ ਵਿਸ਼ਵਾਸ ਕਰਕੇ ਆਪਣੀ ਜ਼ਿੰਦਗੀ ਦੀ ਵਾਗਡੋਰ ਉਹਨਾਂ ਦੇ ਹੱਥ ਫੜਾ ਦਿੰਦੇ ਹਾਂ, ਜੋ ਕਿ ਬਹੁਤ ਖਤਰਨਾਕ ਸਾਬਤ ਹੋ ਸਕਦਾ ਹੈ। ਇਸ ਦਰਦਨਾਕ ਕਹਾਣੀ ਦਾ ਅੰਤ ਸਾਨੂੰ ਇੱਕ ਬਹੁਤ ਵੱਡੀ ਸਿੱਖਿਆ ਦੇ ਕੇ ਜਾਂਦਾ ਹੈ। ਅੱਜ ਕੱਲ੍ਹ ਪੰਜਾਬ ਵਿੱਚੋਂ ਹਰ ਦੂਜਾ ਨੌਜਵਾਨ ਬਾਹਰ ਜਾਣ ਲਈ ਕਾਹਲਾ ਹੈ, ਭਾਵੇਂ ਰਸਤਾ ਗਲਤ ਹੀ ਕਿਉਂ ਨਾ ਹੋਵੇ। ਲੋਕ ਡੌਂਕੀ ਲਗਾ ਕੇ ਜਾਂ ਗਲਤ ਤਰੀਕਿਆਂ ਨਾਲ ਅਮਰੀਕਾ ਪਹੁੰਚ ਤਾਂ ਜਾਂਦੇ ਹਨ, ਪਰ ਉੱਥੇ ਜਾ ਕੇ ਜਿਸ ਤਲਵਾਰ ਦੀ ਨੋਕ ਤੇ ਉਹ ਸਾਰੀ ਉਮਰ ਚੱਲਦੇ ਹਨ, ਉਸ ਬਾਰੇ ਕੋਈ ਨਹੀਂ ਸੋਚਦਾ। ਸੁਖਵਿੰਦਰ ਸਿੰਘ ਦੇ ਪਰਿਵਾਰ ਨਾਲ ਜੋ ਹੋਇਆ, ਉਹ ਕਿਸੇ ਨਾਲ ਵੀ ਹੋ ਸਕਦਾ ਹੈ ਜੋ ਕਾਗਜ਼ਾਂ ਪੱਖੋਂ ਕਮਜ਼ੋਰ ਹੈ। ਇਸ ਵੀਡੀਓ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਬਲਕਿ ਜਗਾਉਣਾ ਹੈ। ਜੇਕਰ ਤੁਸੀਂ ਵਿਦੇਸ਼ ਵਿੱਚ ਹੋ, ਤਾਂ ਆਪਣੇ ਵਕੀਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਖੁਦ ਕਾਨੂੰਨ ਪੜ੍ਹੋ, ਦੂਜੀ ਰਾਏ, ਸੈਕੰਡ ਓਪੀਨੀਅਨ ਲਵੋ ਅਤੇ ਹਮੇਸ਼ਾ ਕਾਨੂੰਨੀ ਦਾਇਰੇ ਵਿੱਚ ਰਹਿਣ ਦੀ ਕੋਸ਼ਿਸ਼ ਕਰੋ। ਪੈਸਾ ਫਿਰ ਕਮਾਇਆ ਜਾ ਸਕਦਾ ਹੈ, ਘਰ ਫਿਰ ਬਣ ਸਕਦੇ ਹਨ, ਪਰ ਜੋ ਸਮਾਂ ਅਤੇ ਮਾਨਸਿਕ ਸ਼ਾਂਤੀ ਇੱਕ ਵਾਰ ਚਲੀ ਜਾਵੇ, ਉਹ ਵਾਪਸ ਨਹੀਂ ਆਉਂਦੀ। ਗੈਰਕਾਨੂੰਨੀ ਤਰੀਕੇ ਨਾਲ ਬਣਾਈ ਗਈ ਜ਼ਿੰਦਗੀ ਰੇਤ ਦੇ ਮਹਿਲ ਵਰਗੀ ਹੁੰਦੀ ਹੈ, ਜੋ ਇੱਕ ਛੋਟੀ ਜਿਹੀ ਲਹਿਰ ਨਾਲ ਢਹਿ ਸਕਦੀ ਹੈ। ਅੰਤ ਵਿੱਚ ਅਸੀਂ ਇਹੀ ਕਹਾਂਗੇ ਕਿ ਆਪਣੀ ਅਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਜੋਖਮ ਵਿੱਚ ਪਾਉਣ ਨਾਲੋਂ ਚੰਗਾ ਹੈ ਕਿ ਸਹੀ ਅਤੇ ਕਾਨੂੰਨੀ ਰਸਤਾ ਚੁਣਿਆ ਜਾਵੇ। ਮਿਹਨਤ ਪੰਜਾਬ ਵਿੱਚ ਵੀ ਰੰਗ ਲਿਆਉਂਦੀ ਹੈ ਅਤੇ ਵਿਦੇਸ਼ ਵਿੱਚ ਵੀ, ਪਰ ਸ਼ਰਤ ਇਹ ਹੈ ਕਿ ਤੁਹਾਡੀ ਨੀਂਹ ਮਜ਼ਬੂਤ ਅਤੇ ਸੱਚੀ ਹੋਣੀ ਚਾਹੀਦੀ ਹੈ। ਉਮੀਦ ਹੈ ਕਿ ਇਸ ਪਰਿਵਾਰ ਦੀ ਕਹਾਣੀ ਤੋਂ ਸਬਕ ਲੈ ਕੇ ਤੁਸੀਂ ਆਪਣੇ ਭਵਿੱਖ ਦੇ ਫੈਸਲੇ ਬਹੁਤ ਸੋਚ ਸਮਝ ਕੇ ਲਵੋਗੇ, ਤਾਂ ਜੋ ਕੱਲ੍ਹ ਨੂੰ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਅਜਿਹੇ ਦਿਨ ਨਾ ਵੇਖਣੇ ਪੈਣ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।